ਕਿ ਇਹਨਾਂ ਨੇ ਬਹੁਤ ਲੰਮਾ ਟਾਈਮ ਇਹ ਜਿਹੜੀ ਜੀ ਅਕਾਲੀ ਦਲ ਦੀ ਵਾਗਡੋਰ ਉਹਨਾਂ ਦੇ ਹੱਥ 'ਚ ਰਹੀ, ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਉਹਨਾਂ ਦੇ ਹੱਥ 'ਚ ਰਿਹਾ। ਜੋ ਉਹਨਾਂ ਨੇ ਹੁਣ ਤੇ ਚਲੋ ਜਥੇਦਾਰ ਸਾਹਿਬ ਨੇ ਵੀ ਉਹਨਾਂ ਨੂੰ ਦੋਸ਼ੀ ਤੇ ਗਰਦਾਨ ਹੀ ਦਿੱਤਾ, ਤੇ ਹੁਣ ਆਉਣ ਵਾਲੇ ਸਮੇਂ 'ਚ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਕੋਈ ਮਿਸਾਲੀ ਇਹੋ ਜਿਹੀ ਸਜ਼ਾ ਵੀ ਦਿੱਤੀ ਜਾਵੇ ਜਿਹੜਾ ਕੌਮ ਨਾਲ ਆਉਣ ਵਾਲੇ ਸਮੇਂ 'ਚ ਵੀ ਕੋਈ ਇੱਦਾਂ ਦਾ ਧਰੋਹ ਜਾਂ ਉਹਨਾਂ ਨਾਲ ਬੇਈਮਾਨੀ ਨਾ ਕਰ ਸਕੇ। ਪੰਜਾਬ ਸਰਕਾਰ ਵੀ ਇਹ ਕਿਸਮ ਦਿੱਲੀ ਤੋਂ ਚੱਲ ਰਹੀ ਆ, ਤੇ ਉਹ ਵੀ ਸਾਡੀਆਂ ਕੋਈ ਭਾਵਨਾਵਾਂ ਦੀ, ਲੋਕਤੰਤਰ ਦੀ ਕੋਈ ਇਹਦੇ ਕਦਰ ਨਹੀਂ ਜਾਣਦਿਆਂ ਹੋਇਆਂ। ਉਹਨਾਂ ਨੂੰ ਦੇਖੋ ਕਿ ਪੰਜਾਬ 'ਚੋਂ ਸਭ ਤੋਂ ਵੱਡੇ ਬਹੁਮਤ ਨਾਲ ਉਹ ਜਿੱਤੇ, ਤੇ ਫਿਰ ਵੀ ਉਹਨਾਂ ਨੇ ਉਹਨਾਂ ਨੂੰ ਨਹੀਂ ਛੱਡਿਆ ਜਾ ਰਿਹਾ, ਤੇ ਜਿਹੜੇ ਕੋਈ ਹਾਰੇ ਹੋਏ ਬੰਦੇ ਸੀ ਉਹਨਾਂ ਨੂੰ ਤੇ ਮੰਤਰੀ ਪਦ ਦੇ ਕੇ ਵੀ ਨਵਾਜਿਆ ਜਾ ਰਿਹਾ, ਜੋ ਸਾਡੇ ਪੰਜਾਬ ਦੇ ਖਿਲਾਫ ਕੰਮ ਕਰਨ ਵਾਲੇ ਨੇ।
ਸਰ, ਇੱਕ ਅਕਾਲ ਤਖਤ ਵੱਲੋਂ ਸੁਖਬੀਰ ਬਾਦਲ ਤੇ ਉਹਨਾਂ ਦੇ ਨਾਲ ਦੇ ਜਿਹੜੇ ਮੰਤਰੀ ਸੀ, ਉਹਨਾਂ ਨੂੰ ਤਨਖਾਹੀਆ ਘੋਸ਼ਿਤ ਕੀਤਾ ਗਿਆ ਸੀ। ਇਸ ਬਾਰੇ ਤੁਹਾਡੇ ਕੀ ਵਿਚਾਰ?
ਇਹ ਤੇ ਅਸੀਂ ਵੀ ਜੀ ਉਹਨਾਂ ਨੂੰ ਇੱਕ ਜਥੇਦਾਰ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਸੀ ਪਹਿਲਾਂ ਵੀ, ਸ਼ਾਇਦ ਤੁਹਾਡੀ ਵੀ ਨਜ਼ਰ 'ਚ ਹੋਵੇ, ਕਿ ਇਹਨਾਂ ਨੇ ਬਹੁਤ ਲੰਮਾ ਟਾਈਮ ਇਹ ਜਿਹੜੀ ਜੀ ਅਕਾਲੀ ਦਲ ਦੀ ਵਾਗਡੋਰ ਉਹਨਾਂ ਦੇ ਹੱਥ 'ਚ ਰਹੀ, ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਉਹਨਾਂ ਦੇ ਹੱਥ 'ਚ ਰਿਹਾ। ਉਸ ਟਾਈਮ ਦੇ ਵਿੱਚ ਬਹੁਤ ਵੱਡੀਆਂ ਕੋਈ ਇਹੋ ਜਿਹੀਆਂ ਬੱਜਰ ਗੁਨਾਹ ਹੋਏ ਤੇ ਜਿਹੜੀ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ, ਜੋ ਉਹਨਾਂ ਨੇ ਹੁਣ ਤੇ ਚਲੋ ਜਥੇਦਾਰ ਸਾਹਿਬ ਨੇ ਵੀ ਉਹਨਾਂ ਨੂੰ ਦੋਸ਼ੀ ਤੇ ਗਰਦਾਨ ਹੀ ਦਿੱਤਾ, ਤੇ ਹੁਣ ਆਉਣ ਵਾਲੇ ਸਮੇਂ 'ਚ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਕੋਈ ਮਿਸਾਲੀ ਇਹੋ ਜਿਹੀ ਸਜ਼ਾ ਵੀ ਦਿੱਤੀ ਜਾਵੇ ਜਿਹੜਾ ਕੌਮ ਨਾਲ ਆਉਣ ਵਾਲੇ ਸਮੇਂ 'ਚ ਵੀ ਕੋਈ ਇੱਦਾਂ ਦਾ ਧਰੋਹ ਜਾਂ ਉਹਨਾਂ ਨਾਲ ਬੇਈਮਾਨੀ ਨਾ ਕਰ ਸਕੇ।
ਸਰ, ਅੰਮ੍ਰਿਤਪਾਲ ਜੀ ਦਾ ਕੀ ਲੱਗਦਾ ਕਿ ਇੱਕ ਜਨਤਾ ਦੁਆਰਾ ਸਾਂਸਦ ਵੀ ਚੁਣ ਲਏ ਗਏ ਨੇ ਤੇ ਅਜੇ ਤੱਕ ਵੀ ਉਹਨਾਂ ਨੂੰ ਤੇ ਬਾਰੇ ਸਰਕਾਰ ਕੋਈ ਵੱਡਾ ਐਕਸ਼ਨ ਨਹੀਂ ਲੈ ਰਹੀ ਹੈ, ਉਹਨਾਂ ਨੂੰ ਰਿਹਾ ਕਰਨ ਬਾਰੇ ਸੋਚਣ ਲਈ? ਕੀ ਲੱਗਦਾ ਅਜੇ ਵੀ ਧੱਕਾ ਕੀਤਾ ਜਾ ਰਿਹਾ?
ਨਹੀਂ, ਇਹ ਜੀ ਮੇਰੇ ਖਿਆਲ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਇਹ ਪਤਾ ਹੀ ਹੈ ਕਿ ਪੰਜਾਬ ਨਾਲ ਹਮੇਸ਼ਾ ਹੀ ਦਿੱਲੀ ਜਾਂ ਸਾਡੀਆਂ ਆਪਣੇ ਇੱਥੇ ਦੇ ਪੰਜਾਬ ਸਰਕਾਰ ਵੀ ਇਹ ਕਿਸਮ ਦਿੱਲੀ ਤੋਂ ਚੱਲ ਰਹੀ ਆ, ਤੇ ਉਹ ਵੀ ਸਾਡੀਆਂ ਕੋਈ ਭਾਵਨਾਵਾਂ ਦੀ, ਲੋਕਤੰਤਰ ਦੀ ਕੋਈ ਇਹਦੇ ਕਦਰ ਨਹੀਂ ਜਾਣਦਿਆਂ ਹੋਇਆਂ। ਉਹਨਾਂ ਨੂੰ ਦੇਖੋ ਕਿ ਪੰਜਾਬ 'ਚੋਂ ਸਭ ਤੋਂ ਵੱਡੇ ਬਹੁਮਤ ਨਾਲ ਉਹ ਜਿੱਤੇ, ਤੇ ਫਿਰ ਵੀ ਉਹਨਾਂ ਨੇ ਉਹਨਾਂ ਨੂੰ ਨਹੀਂ ਛੱਡਿਆ ਜਾ ਰਿਹਾ, ਤੇ ਜਿਹੜੇ ਕੋਈ ਹਾਰੇ ਹੋਏ ਬੰਦੇ ਸੀ ਉਹਨਾਂ ਨੂੰ ਤੇ ਮੰਤਰੀ ਪਦ ਦੇ ਕੇ ਵੀ ਨਵਾਜਿਆ ਜਾ ਰਿਹਾ, ਜੋ ਸਾਡੇ ਪੰਜਾਬ ਦੇ ਖਿਲਾਫ ਕੰਮ ਕਰਨ ਵਾਲੇ ਨੇ।
ਪੰਜਾਬ ਦੀ ਇੱਕ ਵਿਰਾਸਤੀ ਜਿਹੜੀ ਪਾਰਟੀ ਸੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਬਾਦਲ, ਇਹ ਅੱਜ ਕੱਲ੍ਹ ਕਿਤੇ ਪਰਿਵਾਰਿਕ ਹੋਣ ਜਾ ਰਹੀ ਹੈ।
ਨਹੀਂ, ਇਹ ਪਰਿਵਾਰਕ ਹੋ ਜਦੋਂ ਤੋਂ ਪਰਿਵਾਰ ਦਾ ਕਬਜ਼ਾ ਆਇਆ ਉਦੋਂ ਬਾਅਦ 'ਚ ਹੀ ਇਹ ਬਹੁਤ ਵੱਡੀ ਸਰਮੌਰ ਸਾਡੇ ਇਹ ਪੰਜਾਬ ਦੀ ਖੇਤਰੀ ਪਾਰਟੀ ਸੀ। ਉਹਨਾਂ ਨੇ ਹਮੇਸ਼ਾ ਪੰਜਾਬ ਦੇ ਹਿੱਤਾਂ ਲਈ ਬਹੁਤ ਵੱਡਾ ਸੰਘਰਸ਼ ਵੀ ਕੀਤਾ, ਪਰ ਜਦੋਂ ਤੋਂ ਇੱਕ ਪਰਿਵਾਰ ਦੇ ਕਬਜ਼ੇ 'ਚ ਚਲੀ ਗਈ ਉਦੋਂ ਬਾਅਦ 'ਚ ਇਹ ਪਾਰਟੀ ਦਾ ਵੀ ਹੁਣ ਇੱਕਦਮ ਖਤਮ ਹੋਣ ਦੇ ਕਿਨਾਰੇ 'ਤੇ ਪਹੁੰਚ ਗਈ ਆ, ਕਿਉਂਕਿ ਹੁਣ ਤੁਸੀਂ ਦੇਖੋ ਕਿ ਲੋਕ ਸਭਾ 'ਚ ਵੀ ਉਹਨਾਂ ਨੂੰ ਇੱਕ ਸੀਟ ਮਿਲੀ ਆ, ਪਹਿਲਾਂ ਵੀ 3 MLA ਸੀ, ਉਹ ਵੀ ਦੋ ਛੱਡ ਕੇ ਚਲੇ ਗਏ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਹੁਣ ਜਿਹੜੀਆਂ ਉਹਨਾਂ ਨੇ ਗੁਨਾਹ ਕੀਤੇ ਸੀਗੇ ਇਹ ਉਹਨਾਂ ਨੂੰ ਫਲ ਮਿਲਿਆ ਮਿਲਿਆ, ਬਾਕੀ ਸਾਡੇ ਕੌਮ ਨੂੰ ਬਹੁਤ ਜਿਹੜਾ ਵੱਡਾ ਨੁਕਸਾਨ ਹੋ ਗਿਆ, ਉਹਦੇ ਵਾਸਤੇ ਭਰਪਾਈ ਕਰਨ ਵਾਸਤੇ ਵੀ ਅਜੇ ਬਹੁਤ ਸਮਾਂ ਲੱਗੂਗਾ।
ਜਿਹੜੇ ਇਹਦੇ ਵਿੱਚ ਪਾਰਟੀ ਦੇ ਵਿੱਚ ਅੱਜ ਕੱਲ੍ਹ ਬਗਾਵਤ ਹੋ ਰਹੀ ਹੈ, ਕੀ ਲੱਗਦਾ ਇਹ ਪਰਿਵਾਰ ਵਾਸਤੇ ਲੈ ਕੇ ਹੋ ਰਹੀ ਹੈ?
ਇਹ ਜੀ ਮੇਰਾ ਖਿਆਲ ਹੈ ਕਿ ਕੋਈ ਜਦੋਂ ਸੱਤਾ, ਇਹ ਕੁਛ ਬਹੁਤ ਜਿਹੜੇ ਲੀਡਰਾਂ ਦੀ ਅੱਜ ਕੱਲ੍ਹ ਬਹੁਤਾਤ ਇਹੋ ਹੈ ਕਿ ਉਹ ਸੱਤਾ ਹੀ ਚਾਹੁੰਦੇ ਆ, ਅਤੇ ਜਿੰਨਾ ਚਿਰ ਤੇ ਸੱਤਾ ਸੀ ਓਨਾ ਚਿਰ ਤੇ ਸਾਰੇ ਭਾਈਵਾਲ ਹੀ ਰਹੇ, ਅਤੇ ਜਦੋਂ ਹੁਣ ਦੇਖਿਆ ਕਿ ਸੱਤਾ ਹੱਥੋਂ ਖਿਸਕ ਰਹੀ ਆ, ਨਹੀਂ ਕੁਛ ਅੱਗੇ ਦਿਸ ਰਿਹਾ, ਅਤੇ ਹੁਣ ਸਾਰੇ ਜਣੇ ਇਹ ਇੱਕ ਦੂਜੇ ਦੇ ਉੱਪਰ ਤੋਹਮਤਾਂ ਲਾ ਰਹੇ। ਮੇਰਾ ਖਿਆਲ ਹੈ ਕਿ ਸਾਰਿਆਂ ਦੀ ਇਹ ਉਹ ਜੋ ਪਿੱਛੇ ਗੁਨਾਹ ਹੋਏ ਆ, ਉਹਨਾਂ ਸਾਰਿਆਂ ਦੀ ਭਾਗੀਦਾਰੀ ਹੈ ਜੀ।
ਖਡੂਰ ਸਾਹਿਬ ਤੋਂ ਜਿਹੜੇ ਸੰਸਦ ਨੇ ਅਜੇ ਤੱਕ ਵੀ ਜੇਲ੍ਹ 'ਚ ਨੇ, ਕੀ ਤੁਹਾਨੂੰ ਜਿੱਥੇ ਖਡੂਰ ਸਾਹਿਬ ਦੇ ਵਿੱਚ ਜਾਂਦੇ ਹੋ ਤੁਸੀਂ, ਲੋਕਾਂ ਦਾ ਕੀ ਕਹਿਣਾ, ਕੀ ਰੁਝਾਨ ਨੇ ਇਸ ਬਾਰੇ?
ਨਹੀਂ, ਲੋਕਾਂ 'ਚ ਤਾਂ ਇਹ ਬੜਾ ਵੱਡਾ ਉਤਸ਼ਾਹ ਕਿ ਉਹਨਾਂ ਨੂੰ ਛੱਡਿਆ ਜਾਣਾ ਚਾਹੀਦਾ, ਪਰ ਠੀਕ ਹੈ ਕਿ ਸਰਕਾਰ ਦੀ ਮਰਜ਼ੀ ਹੈ, ਲੋਕ ਨਹੀਂ, ਉਹ ਲੋਕਤੰਤਰ 'ਤੇ ਵੀ ਨਹੀਂ ਪਰਵਾਹ ਕਰ ਰਹੀ ਹੈ, ਉਹ ਆਪਣੇ ਜੋ ਕਾਨੂੰਨ ਬਣਾਉਣ ਵਾਲੇ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਆ। ਮੇਰਾ ਖਿਆਲ ਹੈ ਕਿ ਇਹ ਤਾਂ ਲੋਕਾਂ ਨੇ 19 ਤਰੀਕ ਨੂੰ ਵੀ ਇੱਕ ਇਕੱਤਰਤਾ ਸੀ, ਉਹ 'ਚ ਵੀ ਬਹੁਤ ਵੱਧ ਚੜ੍ਹ ਕੇ ਹਿੱਸਾ ਲੈ ਕੇ ਦੱਸ ਰਿਹਾ ਕਿ ਤੁਸੀਂ ਜ਼ੁਲਮ ਕਰ ਰਹੇ ਹੋ, ਪਰ ਫਿਰ ਵੀ ਸਰਕਾਰ ਦੇ ਕੰਨਾਂ 'ਤੇ ਕੋਈ ਜੂੰ ਨਹੀਂ ਸਰਕ ਰਹੀ। ਇੱਥੇ ਵੀ 35-40 ਜਣੇ ਅੰਮ੍ਰਿਤਸਰ ਜੇਲ੍ਹ ਜਾਂ ਹੋਰ ਪੰਜਾਬ 'ਚ ਵੀ ਆ, ਅਤੇ ਉਹਨਾਂ ਨੂੰ ਵੀ ਡੇਢ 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 ਸਾਲ ਹੋ ਗਿਆ, ਉਹ ਛੋਟੇ ਛੋਟੇ ਕੇਸਾਂ 'ਚ ਵੀ ਜ਼ਮਾਨਤ ਨਹੀਂ ਦਿੱਤੀ ਜਾ ਰਹੀ। ਬਹੁਤ ਵੱਡਾ ਜ਼ੁਲਮ ਢਾਇਆ ਜਾ ਰਿਹਾ।